ਕੀ ਹਾਲ ਹੈ ਜੀ?
ਬਾਬੇ ਨੂੰ ਪੰਜਾਬੀ ਚ ਅਕਬਰਪੁਰ ਉਮਰ।
ਵਗੈਰਾ ਉਤਾਰ ਕੇ ਖੜੇ ਹੋਵੋ। ਕੋਈ ਸਾਹ ਦੀ, ਕੋਈ ਦਿਲ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਆਪਾਂ ਅੱਜ ਅੱਖਾਂ ਦਾ ਫਰੀ ਅਪਰੇਸ਼ਨ ਕੈਂਪ ਲਾਇਆ ਹੈ, ਇਹ ਕੈਂਪ ਕਿਹੜੀ ਜਗ੍ਹਾ ਲੱਗਾ ਹੈ ਅੱਜ?
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਤੇਜਾ ਸਿੰਘ ਜੀ, ਧੰਨ ਧੰਨ ਸੰਤ ਬਾਬਾ ਮਿਲਖਾ ਸਿੰਘ ਜੀ ਤੇ ਧੰਨ ਧੰਨ ਸੰਤ ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ ਵਾਲੇ, ਤਿੰਨਾਂ ਦੀ ਨਿੱਘੀ ਮਿੱਠੀ ਯਾਦ ਦੇ ਵਿੱਚ ਸੋਲ੍ਹਵਾਂ ਚਿੱਟੇ ਮੋਤੀ ਦਾ operation camp, free operation camp Satguru ji ਦੀ ਕਿਰਪਾ ਦੇ ਨਾਲ GURUDWARA GURUSAR ਸਾਹਿਬ, ਪਾਤਸ਼ਾਹੀ ਛੇਵੀਂ, PINASAIFLABAD ਵਿਖੇ ਅੱਜ ਲਗਾਇਆ ਗਿਆ। ਪਿਆਰੇ ਪ੍ਰੀਤਮ ਜੀ ਦੀ ਕਿਰਪਾ ਦੇ ਨਾਲ ਬੇਅੰਤ ਸੰਗਤਾਂ ਨੇ ਸਵੇਰ ਤੋਂ ਹਾਜ਼ਰੀ ਭਰੀ ਆ ਜੀ ਤੇ ਇਹ ਕੈਂਪ ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਜੀ।
ਠੀਕ ਹੈ ਬਾਬਾ ਜੀ, ਪਹਿਲੇ ਕਿੰਨੇ ਕੈਂਪ ਲਾ ਚੁੱਕੇ ਹੋ ਤੇ ਇਹ ਕਿੰਨਵਾਂ ਕੈਂਪ ਹੈਗਾ?
ਮਹਾਰਾਜ ਦੀ ਕਿਰਪਾ ਦੇ ਨਾਲ ਪੰਦਰਾਂ ਕੈਂਪ ਪਹਿਲਾਂ ਲੱਗ ਚੁੱਕੇ ਆ ਜੀ ਤੇ ਸੋਲ੍ਹਵਾਂ ਚਿੱਟੇ ਮੋਤੀ ਦਾ ਫ੍ਰੀ ਆਪਰੇਸ਼ਨ ਕੈਂਪ ਆ ਜੀ।
ਅੱਗੇ ਅੱਗੇ ਜਿਹੜੇ ਕੈਂਪ ਤੁਸੀਂ ਲਾਓਗੇ, ਥੋੜਾ ਦੱਸ ਸਕਦੇ ਕਿ ਕਿੱਥੇ ਕਿੱਥੇ ਹੈਗੇ, ਅੱਗੇ ਪਲਾਨ ਕੀ ਹੈਗੇ ਆ?
ਤੇ ਇੱਥੇ ਜਿਵੇਂ ਹੁਣ ਇਹ ਸੋਲ੍ਹਵਾਂ ਜੀ, ਇਹ ਤੇ ਐਨੂਅਲ ਸਾਲ ਦੇ ਵਿੱਚ ਹਰ ਵਾਰ ਲੱਗਦਾ ਹੀ ਆ ਜੀ। ਇਹਦੇ ਤੋਂ ਇਲਾਵਾ ਹਰ ਸਾਲ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਵੀ ਇੱਕ ਕੈਂਪ ਰੱਖਿਆ ਜਾਂਦਾ ਜੀ।
ਜਿਹੜਾ ਇਹ ਕੈਂਪ ਚੱਲ ਰਿਹਾ ਹੈ, ਕਿ ਇਹਦੇ ਵਿੱਚ ਐਨ ਆਰ ਆਈ ਭਰਾਵਾਂ ਦਾ ਵੀ ਸਹਿਯੋਗ ਹੈਗਾ?
ਹਾਂਜੀ ਹਾਂਜੀ, ਸਮੂਹ ਇਲਾਕਾ ਨਿਵਾਸੀ ਸੰਗਤ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ, ਸੇਵਾ ਦੇ ਕਾਰਜ ਚੱਲ ਰਹੇ ਆ ਜੀ।
ਠੀਕ ਹੈ, ਇੱਥੇ ਪਬਲਿਕ ਆ ਰਹੀ ਹੈ, ਸੰਗਤ ਆ ਰਹੀ ਹੈ ਜ਼ਿਆਦਾ?
ਹਾਂਜੀ, ਬੜੀ ਕਿਰਪਾ ਮਹਾਰਾਜ ਦੀ। ਲੋੜਵੰਦ ਜਿਹੜੇ ਮਰੀਜ਼ ਆ, ਉਹ ਬੇਅੰਤ ਸੰਗਤਾਂ ਸਵੇਰ ਤੋਂ ਹੀ ਅਜੇ ਤਿਆਰੀ ਵੀ ਕਰ ਰਹੇ ਸੀ ਕੈਂਪ ਦੀ ਤੇ ਉਦੋਂ ਤੋਂ ਹੀ ਸੰਗਤਾਂ ਆਉਣੀਆਂ ਆਰੰਭ ਹੋ ਗਈਆਂ ਸੀ। ਜਿਵੇਂ ਤੁਸੀਂ ਦੇਖ ਸਕਦੇ ਆ, ਬੇਅੰਤ ਸੰਗਤਾਂ ਆ ਹੁਣ ਤੇ ਬਹੁਤ ਇਕੱਠ ਆ ਜੀ ਸਵੇਰ ਦਾ ਹੀ।
ਤੁਸੀਂ ਹੋਰ ਆਪਣਾ ਸੰਦੇਸ਼ ਕੀ ਦੇਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ?
ਮੈਸੇਜ ਵਾਹਿਗੁਰੂ ਅਸੀਂ ਕੀ ਦੇ ਸਕਦੇ ਹਾਂ, ਇੱਕ ਬੇਨਤੀ ਆ, ਖੰਡੇ ਬਾਟੇ ਦੀ ਪੌਲ ਛਕੋ, ਗੁਰੂ ਸਾਹਿਬ ਜੀ ਦੇ ਸਿੰਘ ਸਿੰਘਣੀਆਂ ਸਜੋ, ਪੁੱਤਰ ਪੁੱਤਰੀਆਂ ਬਣੋ, ਦੇਹਧਾਰੀ ਗੁਰੂ ਡੰਮ, ਮੜੀ ਮੱਟ ਕਬਰਾਂ ਦੀ ਪੂਜਾ ਨਾ ਕਰੋ, ਜਾਗਤ ਜੋਤ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਲੱਗ ਕਰਕੇ ਆਪਣੇ ਜੀਵਨ ਨੂੰ ਜਿਉਣ ਦਾ ਯਤਨ ਗੁਰਦੇਵ ਦੀ ਕਿਰਪਾ ਨਾਲ ਕਰੀਏ ਜੀ ਤੇ ਸਰਬ ਸਾਂਝੀਵਾਲਤਾ ਦਾ ਜੋ ਸੰਦੇਸ਼ ਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ, ਉਹਦੇ ਅਨੁਸਾਰ ਜੀਵਨ ਨੂੰ ਕਮਾਈਏ ਜੀ। ਬਾਕੀ ਆਉਣ ਵਾਲੀਆਂ ਸਭ ਸੰਗਤਾਂ ਦਾ ਬੇਅੰਤ ਧੰਨਵਾਦ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਭ ਤੋਂ ਪਹਿਲਾਂ ਸਭ ਤੋਂ ਵੱਧ ਧੰਨਵਾਦ ਤੇ ਉਸ ਤੋਂ ਉਪਰੰਤ ਸਮੂਹ ਸੰਗਤਾਂ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੁਆਰਾ ਇਹ ਖਬਰ ਸਭ ਸੰਗਤਾਂ ਤਾਈਂ ਪਹੁੰਚਾਉਣੀ ਆ। ਸਭਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।